ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ Harman Zira। ਦੋਸਤੋ, ਜੇ ਤੁਹਾਨੂੰ ਜੋੜਾਂ ਦਾ ਦਰਦ ਰਹਿੰਦਾ, ਤੁਹਾਡੇ ਗੋਡਿਆਂ 'ਚ ਦਰਦ ਰਹਿੰਦਾ, ਕਮਰ ਦਰਦ ਰਹਿੰਦਾ ਏ, ਕਿਸੇ ਵੀ ਜੋੜ ਦਾ ਦਰਦ ਆ ਜਿਹੜਾ, ਉਹਨੂੰ ਬੜੀ ਜਲਦੀ ਠੀਕ ਕਰਦਾ। ਅੱਜ ਅਸੀਂ ਜਿਹੜੇ ਕੁਦਰਤੀ ਤਰੀਕੇ ਦੀ, ਕੁਦਰਤੀ ਨੁਸਖੇ ਦੀ ਗੱਲ ਕਰਨ ਜਾ ਰਹੇ ਹਾਂ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਇੱਕ ਰਿਕੁਐਸਟ ਆ ਵੀ ਆਪਣਾ ਜਿਹੜਾ YouTube channel ਆ Dr Harman Zira, ਇਹਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਸਿੱਧੀਆਂ ਪਹੁੰਚ ਜਾਣ। ਸੋ ਦੋਸਤੋ, ਜਿਹੜੇ ਅਸੀਂ ਨੁਸਖੇ ਬਾਰੇ ਜਾਣਾਂਗੇ ਉਹ ਹੈਗਾ ਏ ਅੱਕ ਦਾ ਪੌਦਾ। ਅੱਕ ਦਾ ਜਿਹੜਾ ਪੌਦਾ ਏ, ਤੁਹਾਨੂੰ ਕਿਸੇ ਵੀ ਉਜਾੜ ਵਾਲੀ ਜਗ੍ਹਾ ਤੇ, ਖਾਲੀ ਕੋਈ ਪਲਾਟ ਹੁੰਦਾ ਏ ਜਾਂ ਰੋਡ ਸਾਈਡ ਵੀ ਮਿਲ ਜਾਂਦਾ, ਸੜਕਾਂ ਦੇ ਕਿਨਾਰਿਆਂ ਤੇ ਵੀ ਲੱਗਾ ਹੁੰਦਾ ਏ। ਸੋ ਬੜੀ ਆਸਾਨੀ ਨਾਲ ਤੁਹਾਨੂੰ ਇਹ ਕਿਤੋਂ ਵੀ ਮਿਲ ਜਾਂਦਾ ਅੱਕ ਦਾ ਪੌਦਾ। ਤੇ ਅੱਕ ਦਾ ਪੌਦਾ ਸਾਡੇ ਸਰੀਰ ਵਾਸਤੇ ਬਹੁਤ ਹੀ ਫਾਇਦੇ ਰੱਖਦਾ ਏ, ਅੱਜ ਅਸੀਂ ਉਸ ਬਾਰੇ ਜਾਣਾਂਗੇ। ਸੋ ਇਹਨੂੰ ਵਰਤਣਾ ਕਿਵੇਂ ਆ ਤੇ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਏ ਜ਼ਰੂਰੀ, ਉਹ ਵੀ ਪੂਰੀ ਵੀਡੀਓ ਨੂੰ ਸੁਣਿਓ, ਤੁਹਾਨੂੰ ਦੱਸਾਂਗੇ ਅਖੀਰ ਤੇ ਵੀ ਇਹਨੂੰ ਵਰਤਣ ਵੇਲੇ ਕੀ ਕੀ ਸਾਵਧਾਨੀਆਂ ਵਰਤਣੀਆਂ। ਸੋ ਆਓ ਪੂਰੀ ਡਿਟੇਲ ਨਾਲ ਗੱਲ ਕਰਦੇ ਹਾਂ। ਦੋਸਤੋ, ਅੱਕ ਦਾ ਪੌਦਾ ਤੁਹਾਨੂੰ ਆਸਾਨੀ ਨਾਲ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿਤੋਂ ਵੀ ਮਿਲ ਜਾਂਦਾ ਏ। ਤੇ ਇਹਦਾ ਪੌਦੇ ਦਾ ਕੋਈ ਵੀ ਪਾਰਟ ਜਦੋਂ ਅਸੀਂ ਤੋੜਦੇ ਹਾਂ ਤਾਂ ਇਹਦੇ ਵਿੱਚੋਂ ਦੁੱਧ ਨਿਕਲਦਾ, ਦੁੱਧ ਵਰਗਾ ਪਦਾਰਥ, ਜਿਹਨੂੰ ਅਸੀਂ ਲੈਟੈਕਸ ਕਹਿ ਦਿੰਦੇ ਹਾਂ ਅੰਗਰੇਜ਼ੀ ਭਾਸ਼ਾ ਦੇ ਵਿੱਚ। ਤੇ ਕਈ ਵੀਡੀਓਜ਼ ਵੇਖੀਆਂ ਵੀ ਉਹ ਕਹਿ ਦਿੰਦੇ ਤੁਸੀਂ ਇਹਦੀ ਖਾ ਕੇ ਇਹਦੀ ਵਰਤੋਂ ਕਰੋ, ਉਹ ਬਿਲਕੁਲ ਗਲਤ ਆ। ਸੋ ਇਹਨੂੰ ਤੁਸੀਂ ਓਰਲੀ ਕਦੇ ਵੀ ਨਹੀਂ ਇਹਨੂੰ ਲੈਣਾ, ਮੂੰਹ ਰਾਹੀਂ ਨਹੀਂ ਇਹਨੂੰ ਖਾਣਾ ਤੇ ਨਾ ਹੀ ਖੁੱਲੇ ਜ਼ਖਮ ਤੇ ਇਸ ਜਿਹੜਾ ਦੁੱਧ ਵਰਗਾ ਪਦਾਰਥ ਇਹਨੂੰ ਲਾਉਣਾ, ਕਿਉਂਕਿ ਇਹ ਜ਼ਹਿਰੀਲਾ ਹੁੰਦਾ ਹੈ। ਇਹਦੇ 'ਚ ਟੌਕਸਿਨਸ ਹੁੰਦੇ ਆ ਜਿਹੜੇ ਸਾਡੀ ਸਿਹਤ ਖਰਾਬ ਕਰ ਸਕਦੇ ਆ, ਸਾਨੂੰ ਉਲਟੀ ਆ ਸਕਦੀ ਆ, ਸਾਡੇ ਹਾਰਟ ਦੀ ਪਰੇਸ਼ਾਨੀਆਂ ਖੜੀਆਂ ਕਰ ਸਕਦੇ, ਦਿਲ ਦੇ ਪਰੇਸ਼ਾਨੀਆਂ ਖੜੀਆਂ ਕਰ ਸਕਦੇ ਆ। ਸੋ ਇਹਨੂੰ ਵਰਤਣਾ ਕਿਵੇਂ ਆ ਉਸ ਬਾਰੇ ਜਾਣਾਂਗੇ। ਸੋ ਸਾਥੀਓ, ਅੱਕ ਦਾ ਤੁਸੀਂ ਜੇ ਜੋੜਾਂ ਵਾਸਤੇ ਤੁਸੀਂ ਇਹਨੂੰ ਵਰਤਣਾ ਏ, ਜੋੜਾਂ ਦੇ ਦਰਦ ਨੂੰ ਦੂਰ ਕਰਨ ਵਾਸਤੇ, ਕਿਉਂਕਿ ਅੱਕ ਦੇ ਪੱਤਿਆਂ 'ਚ ਦੋ ਬਾਇਓ ਐਕਟਿਵ ਕਹਿ ਲਓ ਜਿਹੜੇ ਕੰਪਾਊਂਡ ਪਾਏ ਜਾਂਦੇ ਆ, ਕੈਲੋਟ੍ਰੋਪਨਿਨ ਤੇ ਕੈਲੋਟ੍ਰੋਪਿਗਮਿਟਿਨ। ਇਹ ਜਿਹੜੇ ਦੋ ਬਾਇਓ ਐਕਟਿਵ ਕੰਪਾਊਂਡ ਆ, ਇਹ ਐਂਟੀ ਇਨਫਲੇਮੇਟਰੀ ਤੇ ਐਨਲਜੈਸਿਕ ਪ੍ਰੋਪਰਟੀਜ਼ ਰੱਖਦੇ ਆ, ਭਾਵ ਸੋਜਾਂ ਨੂੰ ਠੀਕ ਕਰਦੇ ਸਾਡੇ ਸਰੀਰ ਚੋਂ, ਇਹਦੇ ਨਾਲ ਨਾਲ ਦਰਦਾਂ ਨੂੰ ਜੜੋਂ ਮਿਟਾਉਂਦੇ ਆ। ਸੋ ਅਸੀਂ ਇਹਦਾ ਫਾਇਦਾ ਕਿਵੇਂ ਲੈ ਸਕਦੇ ਹਾਂ? ਤੁਸੀਂ ਜਿਹੜੇ ਵੀ ਜੋੜ ਤੇ ਜਾਂ ਕਿਸੇ ਵੀ ਦਰਦ ਵਾਲੀ ਜਗ੍ਹਾ ਤੇ ਜਿੱਥੇ ਤੁਹਾਨੂੰ joint pain ਹੋ ਰਿਹਾ ਏ, ਉੱਥੇ ਤੁਸੀਂ ਦੋ ਪੱਤੇ ਲੈ ਲੈਣੇ ਆ ਅੱਕ ਦੇ, ਤਾਂ ਇਹਨਾਂ ਦੇ ਉੱਪਰ ਤੁਸੀਂ ਸਰ੍ਹੋਂ ਦਾ ਤੇਲ ਲਾ ਲੈਣਾ ਏ। ਉਸ ਤੋਂ ਬਾਅਦ ਇਹਨੂੰ ਤਵੇ ਤੇ ਇਹਨਾਂ ਪੱਤਿਆਂ ਨੂੰ ਰੱਖ ਕੇ ਗਰਮ ਕਰ ਲਓ। ਜਦੋਂ ਇਹ ਗਰਮ ਹੋ ਜਾਣ, ਉਹ ਨਰਮ ਹੋ ਜਾਂਦੇ ਆ ਗਰਮ ਹੋ ਕੇ, ਤਾਂ ਉਸ ਤੋਂ ਬਾਅਦ ਤੁਸੀਂ ਇਹਨਾਂ ਪੱਤਿਆਂ ਨੂੰ ਆਪਦੇ ਗੋਡੇ ਤੇ, ਮੰਨ ਲਓ ਤੁਹਾਡੇ ਗੋਡੇ ਤੇ ਦਰਦ ਆ, ਤਾਂ ਉੱਥੇ ਦੋ ਪੱਤੇ ਰੱਖ ਕੇ ਉੱਪਰੋਂ ਤੁਸੀਂ ਕੋਈ ਕੱਪੜਾ ਬੰਨ੍ਹ ਲਓ ਜਾਂ ਪੱਟੀ ਬੰਨ੍ਹ ਲਓ। ਤਾਂ ਇਹਨੂੰ ਤੁਸੀਂ 15 ਤੋਂ ਅੱਧਾ ਘੰਟਾ ਬੰਨ੍ਹੀ ਰੱਖਣਾ ਹੈ ਤੇ ਦਿਨ 'ਚ ਦੋ ਵਾਰੀ ਇਹਦਾ ਇਸਤੇਮਾਲ ਕਰਨਾ ਹੈ। ਸੋ ਸਾਥੀਓ, ਤੁਹਾਨੂੰ ਜੋੜਾਂ ਦੇ ਦਰਦਾਂ ਤੋਂ ਬੜੀ ਜਲਦੀ ਰਾਹਤ ਮਿਲੂਗੀ। ਇਹਨੂੰ ਪੂਰੇ 10 ਦਿਨ ਵਰਤ ਕੇ ਵੇਖੋ, ਤੁਹਾਨੂੰ ਇਹਦਾ ਫਰਕ ਪਹਿਲੇ ਦੂਜੇ ਦਿਨ 'ਚ ਹੀ ਪਤਾ ਲੱਗ ਜੂਗਾ। ਸੋ ਅੱਕ ਦੇ ਜਿਹੜੇ ਪੱਤੇ, ਅੱਕ ਦਾ ਜਿਹੜਾ ਪੌਦਾ ਹੋਰ ਫਾਇਦੇ ਇਹ ਰੱਖਦਾ ਵੀ ਜੇ ਤੁਹਾਡੇ ਕੋਈ ਚਮੜੀ ਦਾ ਰੋਗ ਚੱਲ ਰਿਹਾ, ਸਕੈਬੀਜ਼ ਆ ਜਾਂ ਕੋਈ ਹੋਰ ਪਰੇਸ਼ਾਨੀ ਆ, ਤਾਂ ਉਹਦੇ ਵਿੱਚ ਤੁਸੀਂ ਇਹਦਾ ਜਿਹੜਾ ਦੁੱਧ ਨਿਕਲਦਾ, ਇਹ ਦੁੱਧ ਵਰਗਾ ਪਦਾਰਥ ਨਿਕਲਦਾ ਜਿਹਨੂੰ ਅਸੀਂ ਲੈਟੈਕਸ ਕਹਿੰਦੇ ਆ, ਇਹਨੂੰ ਤੁਸੀਂ ਉੱਪਰ ਸਕਿਨ ਤੇ ਅਪਲਾਈ ਕਰੋ। ਇਹਦੇ ਨਾਲ ਤੁਹਾਡਾ ਜਿਹੜਾ ਸਕਿਨ ਦੀ ਕੋਈ ਵੀ ਪਰੇਸ਼ਾਨੀ ਆ, ਕੋਈ ਸਕੈਬੀਜ਼ ਹੋ ਗਿਆ ਜਾਂ ਕੋਈ ਸੁੱਕੀ ਖਾਰਸ਼ ਹੁੰਦੀ ਆ, ਤਾਂ ਉਹ ਬੜੀ ਜਲਦੀ ਠੀਕ ਹੁੰਦੀ ਆ। ਇੱਕ ਵਾਰੀ ਜ਼ਰੂਰ ਇਹ ਵਰਤ ਕੇ ਵੇਖਿਓ। ਤੇ ਸਾਥੀਓ, ਇਹ ਹੇਅਰ ਗਰੋਥ ਵਾਸਤੇ ਵੀ, ਜਿਨ੍ਹਾਂ ਦੇ ਵਾਲ ਝੜਦੇ ਆ ਉਹਨਾਂ ਵਾਸਤੇ ਵੀ ਬਹੁਤ ਵਧੀਆ ਇਹਦਾ ਜਿਹੜਾ ਦੁੱਧ ਵਰਗਾ ਪਦਾਰਥ ਆ, ਜਾਂ ਜਿਨ੍ਹਾਂ ਦੇ ਸਿੱਕਰੀ ਜ਼ਿਆਦਾ ਏ। ਸੋ ਤੁਸੀਂ ਇਹ ਜਿਹੜਾ ਦੁੱਧ ਵਰਗਾ ਪਦਾਰਥ ਆ, ਇਹਨੂੰ ਤੁਸੀਂ ਕਿਸੇ ਵੀ ਹਰਬਲ ਆਇਲ ਵਿੱਚ ਜਾਂ ਸਰ੍ਹੋਂ ਦੇ ਤੇਲ ਵਿੱਚ ਮਿਕਸ ਕਰਕੇ ਆਪਦੇ ਸਿਰ ਤੇ ਲਾਉਣਾ ਏ ਘੱਟੋ ਘੱਟ ਘੰਟਾ ਪਹਿਲਾਂ ਨਹਾਉਣ ਤੋਂ, ਤਾਂ ਉਸ ਤੋਂ ਬਾਅਦ ਸਿਰ ਨੂੰ ਧੋ ਲੈਣਾ ਏ ਤੇ ਇਹਦੇ ਨਾਲ ਵੀ ਤੁਹਾਡੀ ਹੇਅਰ ਗਰੋਥ 'ਚ ਵੀ ਫਰਕ ਪਊਗਾ, ਜਿਹੜੇ ਵਾਲ ਝੜਦੇ ਉਹ ਵੀ ਬੰਦ ਹੁੰਦੇ ਆ, ਤੁਹਾਡੇ ਸਿੱਕਰੀ ਵੀ ਜੜੋਂ ਖਤਮ ਹੋ ਜਾਂਦੀ ਆ। ਤੇ ਕਹਿ ਲਓ ਵੀ ਇਹ ਸਾਡੇ ਵਾਲਾਂ ਵਾਸਤੇ ਬਹੁਤ ਫਾਇਦੇ ਰੱਖਦਾ ਏ ਜਿਹੜਾ ਇਹ ਲੈਟੈਕਸ ਆ, ਇਹਦੇ ਵਿਚਲਾ ਦੁੱਧ ਵਰਗਾ ਪਦਾਰਥ ਆ। ਪਰ ਦੋਸਤੋ, ਮੈਂ ਤੁਹਾਨੂੰ ਵੀਡੀਓ ਦੇ ਪਹਿਲਾਂ ਵੀ ਸ਼ੁਰੂ 'ਚ ਵੀ ਦੱਸਿਆ ਏ, ਨਾ ਤਾਂ ਇਹਨੂੰ ਮੂੰਹ ਰਾਹੀਂ ਖਾਣਾ ਏ, ਕਿਉਂਕਿ ਕਈ ਵੀਡੀਓਆਂ 'ਚ ਤੁਹਾਨੂੰ ਦੱਸਿਆ ਜਾਂਦਾ ਏ ਵੀ ਇਹਨੂੰ ਥੋੜ੍ਹੀ ਜਿਹੀ ਮਾਤਰਾ 'ਚ ਲਓ, ਇਹ ਤੁਹਾਨੂੰ ਫਾਇਦੇ ਦਊਗਾ। ਬਿਲਕੁਲ ਨਹੀਂ, ਇਹ ਤਾਂ ਜ਼ਹਿਰੀਲਾ ਪਦਾਰਥ ਆ, ਸਾਡੇ ਰਿਐਕਸ਼ਨ ਕਰ ਸਕਦਾ ਏ, ਹਾਰਟ ਦੀਆਂ ਪਰੇਸ਼ਾਨੀਆਂ ਖੜ੍ਹੀਆਂ ਕਰ ਸਕਦਾ ਏ। ਸੋ ਸਿਰਫ ਇਹਨੂੰ ਉੱਪਰ ਹੀ ਅਸੀਂ ਚਮੜੀ ਤੇ ਲਾ ਸਕਦੇ ਹਾਂ ਜਾਂ ਅਸੀਂ ਇਹਦੇ ਪੱਤਿਆਂ ਦਾ ਜਿਵੇਂ ਤੁਹਾਨੂੰ ਵਰਤੋਂ ਦੱਸੀ ਉਸ ਤਰ੍ਹਾਂ ਕਰ ਸਕਦੇ ਹਾਂ। ਸੋ ਜਿਨ੍ਹਾਂ ਨੂੰ ਜੋੜਾਂ ਦੇ ਦਰਦ ਰਹਿੰਦੇ, ਉਹ ਜ਼ਰੂਰ ਇਹਦਾ ਇਸਤੇਮਾਲ ਕਰਕੇ ਵੇਖੋ, ਤੁਹਾਨੂੰ ਬਹੁਤ ਫਾਇਦਾ ਮਿਲੂਗਾ। ਸੋ ਸਾਥੀਓ, ਇਹ ਜਿਹੜੀ ਜਾਣਕਾਰੀ ਦਿੱਤੀ ਆ, ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਿਹੜਾ ਨੁਸਖਾ ਹੈ, ਜਿਹੜੀ ਜਾਣਕਾਰੀ ਉਹ ਪਹੁੰਚੇ। ਸੋ ਇਜਾਜ਼ਤ ਦਿਓ, ਧੰਨਵਾਦ।